ਪਾਰਕ ਹਸਪੀਟਲ ਦੇ ਵੱਲੋਂ ਇੱਕ ਮਸ਼ੀਨ ਲਾਂਚ ਕੀਤੀ ਗਈ ਹੈ, ਜਿਸ ਦੇ ਮਾਧਿਅਮ ਦੇ ਰਾਹੀਂ ਲੋਕਾਂ ਦੇ Operation ਹੋਣਗੇ, ਕਿਡਨੀ ਟ੍ਰਾਂਸਪਲਾਂਟ ਹੋਣਗੇ। ਡਾਕਟਰਾਂ ਦੀ ਮਦਦ ਕਰਨ ਦੇ ਲਈ ਹੁਣ Robot ਆਣਗੇ। ਕਿੰਨਾ ਸਰ ਖਰਚਾ ਆਊਗਾ ਜੇਕਰ ਆਪਾਂ ਆਮ ਸਰਜਰੀ ਦੀ ਗੱਲ ਕਰਦੇ ਹਾਂ ਤੇ ਆ ਮਸ਼ੀਨ ਦੇ ਰਾਹੀਂ ਜੇ ਸਰਜਰੀ ਹੁੰਦੀ, ਕਿੰਨਾ ਖਰਚੇ ਦਾ ਫਰਕ ਆਊਗਾ?
देखो, ऐसा है, रोबोटिक के द्वारा जो खर्चा है दो से ढाई लाख ज़्यादा आएगा।
ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਸ ਵੇਲੇ ਅਸੀਂ ਮੌਜੂਦ ਹਾਂ chandigarh ਵਿਖੇ, ਜਿੱਥੇ ਕਿ ਪਾਰਕ ਹਸਪੀਟਲ ਦੇ ਵੱਲੋਂ ਇੱਕ ਮਸ਼ੀਨ ਲਾਂਚ ਕੀਤੀ ਗਈ ਹੈ, ਜਿਸ ਦੇ ਮਾਧਿਅਮ ਦੇ ਰਾਹੀਂ ਲੋਕਾਂ ਦੇ Operation ਹੋਣਗੇ, ਕਿਡਨੀ ਟ੍ਰਾਂਸਪਲਾਂਟ ਹੋਣਗੇ ਤੇ ਲੋਕਾਂ ਦਾ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਡਾਕਟਰਾਂ ਦੀ ਮਦਦ ਕਰਨ ਦੇ ਲਈ ਹੁਣ Robot ਆਣਗੇ। ਅੱਜ ਦਾ ਯੁੱਗ ਹੈ ਤੇ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੋਬੋਟਾਂ ਦੇ ਰਾਹੀਂ ਕੰਮ ਹੋਵੇਗਾ। ਉਹ ਯੁੱਗ ਦੇ ਵਿੱਚ ਅੱਜ ਅਸੀਂ ਪਹੁੰਚ ਚੁੱਕੇ ਹਾਂ। ਹੁਣ ਜਿਹੜੀ ਮਸ਼ੀਨਾਂ ਆ ਚੁੱਕੀਆਂ ਨੇ ਜੋ ਕਿ ਕਿਡਨੀ ਕਿਡਨੀ ਟ੍ਰਾਂਸਪਲਾਂਟ ਕਰਨਗੀਆਂ ਡਾਕਟਰਾਂ ਦੀ ਮਦਦ ਦੇ ਨਾਲ, ਮਸ਼ੀਨਾਂ ਦੇ ਰਾਹੀਂ ਹੁਣ ਹੋਊਗਾ ਇਹ ਸਭ ਟ੍ਰਾਂਸਪਲਾਂਟ। ਸਰ, ਇਹ ਕਿਹੜੀ ਮਸ਼ੀਨ ਹੈ, ਕਿੱਥੋਂ ਦੀ ਆਈ ਹੈ ਤੇ ਇਹ ਕੀ ਕਨਸੈਪਟ ਸੀ ਜੋ ਅੱਜ ਇੰਡੀਆ ਦੇ ਵਿੱਚ ਤੁਸੀਂ ਦਾਅਵਾ ਕੀਤਾ ਜਾ ਰਿਹਾ ਪਾਰਕ ਹਸਪੀਟਲ ਦੇ ਵੱਲੋਂ ਕਿ ਨਾਰਦਰਨ ਇੰਡੀਆ ਦੇ ਵਿੱਚ ਸਿਰਫ ਅਸੀਂ ਹਾਂ ਜੋ ਇਹ ਮਸ਼ੀਨ ਲੈ ਕੇ ਆਏ ਹਾਂ?
देखिए, मेडिकल साइंस में और किसी भी साइंस में प्रोग्रेस होती रहती है। पहले हम कोई भी सर्जरी करते थे तो ओपन सर्जरी करते थे, तो उसमें लंबा चीरा लगता था, ब्लड लॉस ज़्यादा होता था, रिकवरी में टाइम ज़्यादा लगता था। उसके बाद धीरे धीरे एडवांसमेंट आई मेडिकल साइंस में कि दूरबीन ਰਾਹੀਂ Operation ਹੋਣੇ ਲੱਗ ਪਏ, ਕਿ ਬਹੁਤ ਛੋਟਾ ਚੀਰਾ ਹੁੰਦਾ ਸੀ ਅਤੇ ਉਹਦੇ ਹਿਸਾਬ ਨਾਲ ਪੇਸ਼ੈਂਟ ਦੀ ਰਿਕਵਰੀ, ਬਲੱਡ ਲੋਸ ਅਤੇ ਹੋਰ ਘੱਟ ਹੁੰਦਾ ਸੀ। ਅਤੇ ਹੁਣ ਜਿਹੜੀ ਲੇਟੈਸਟ ਜਿਹੜੀ ਡਿਵਲਪਮੈਂਟ ਹੈ ਮੈਡੀਕਲ ਸਾਇੰਸ ਦੇ ਵਿੱਚ ਜਿਹੜੀ ਹੋਈ ਹੈ, ਉਹ ਹੈ Robot. ਰੋਬੋਟਿਕ ਕਿਡਨੀ ਟ੍ਰਾਂਸਪਲਾਂਟ ਬਾਰੇ ਆਪਾਂ ਸਪੈਸੀਫਿਕਲੀ ਹੁਣ ਗੱਲ ਕਰ ਰਹੇ ਹਾਂ ਕਿ ਹੁਣ ਜਿਹੜੀ ਸਰਜਰੀ ਦੇ ਵਿੱਚ ਹੋਰ ਐਡਵਾਂਸਮੈਂਟ ਆਈ ਹੈ, ਉਹ Robot ਰਾਹੀਂ ਆਈ ਹੈ, ਕਿ ਪੇਟ ਦੇ ਹਿੱਸੇ ਵਿੱਚ, ਬੋਡੀ ਦੇ ਹਿੱਸੇ ਵਿੱਚ ਕਈ ਏਰੀਆ ਇਹੋ ਜਿਹੇ ਹੁੰਦੇ ਨੇ ਕਿ ਉੱਥੇ ਸਾਡਾ ਹੱਥ ਓਨੀ ਚੰਗੀ ਤਰ੍ਹਾਂ ਜੋ ਹੈ ਸਰਜਰੀ ਨਹੀਂ ਕਰ ਪਾਉਂਦਾ ਜਾਂ ਉਹਦੇ ਵਿੱਚ ਉਹ ਰਿਫਾਈਨਮੈਂਟ ਨਹੀਂ ਆ ਪਾਉਂਦੀ ਜਿੰਨੀ ਕਿ ਆਪਾਂ ਮੈਂ ਚਾਹੁੰਦੇ ਹਾਂ। ਅਤੇ ਹੁਣ Robot ਦੇ ਰਾਹੀਂ ਆਪਾਂ ਪੈਲਵਿਕ ਏਰੀਆ ਦੇ ਵਿੱਚ ਜੇ ਕਿਡਨੀ ਟ੍ਰਾਂਸਪਲਾਂਟ ਅਸੀਂ ਕਰਦੇ ਹਾਂ, ਇਸ ਏਰੀਆ ਦੇ ਵਿੱਚ ਕਿਡਨੀ ਆਪਾਂ ਜਿਹੜੀ ਉਹਨੂੰ ਬਿਠਾਣੀ ਹੁੰਦੀ ਹੈ, ਅਤੇ ਉੱਥੇ ਸਾਨੂੰ ਬਹੁਤ ਮਹੀਨ ਸਰਜਰੀ ਕਰਨੀ ਪੈਂਦੀ ਹੈ। ਨਸਾਂ ਨੂੰ ਨਸਾਂ, ਖੂਨ ਦੀ ਨਸਾਂ ਦੇ ਆਰਟਰੀ ਹੈ, ਵੇਨ ਹੈ, ਪਿਸ਼ਾਬ ਵਾਲੀ ਨਲੀ ਹੈ, ਉਹ ਜੋੜਨ ਦੇ ਵਾਸਤੇ ਸਾਨੂੰ ਨਾ ਬਹੁਤ ਮਤਲਬ ਹੁਣ Robot ਰਾਹੀਂ ਬੜੀ ਮਦਦ ਮਿਲਣ ਵਾਲੀ ਹੈ। ਇਹ ਨਵੀਂ ਐਡਵਾਂਸਮੈਂਟ ਹੈ। ਬਹੁਤ ਘੱਟ ਚੀਰਾ ਲੱਗੇਗਾ, ਬਹੁਤ ਘੱਟ ਬਲੱਡ ਲੋਸ ਹੋਏਗਾ ਅਤੇ ਪੇਸ਼ੈਂਟ ਦੀ ਰਿਕਵਰੀ ਵੀ ਬਹੁਤ ਫਾਸਟ ਹੋਏਗੀ। ਅਤੇ ਆਪਾਂ ਨੂੰ ਟਾਈਮ ਦੇ ਟਾਈਮ ਆਪਾਂ ਹਰ ਜਿਵੇਂ ਪਹਿਲਾਂ ਚਿੱਠੀ ਪੱਤਰ ਜਾਂਦੇ ਸੀ, ਫਿਰ ਟੈਲੀਫੋਨ ਆਏ, ਲੈਂਡਲਾਈਨ, ਹੁਣ ਮੋਬਾਈਲ, ਜਣੇ ਜਣੇ ਕੋਲ ਮੋਬਾਈਲ ਹੈ। ਉਹ ਟੈਕਨੋਲੋਜੀ ਨੇ ਹਮੇਸ਼ਾ ਮੈਨਕਾਈਂਡ ਨੂੰ ਹੈਲਪ ਕੀਤੀ ਹੈ। ਇੱਦਾਂ ਹੀ ਮੈਡੀਕਲ ਸਾਇੰਸ ਦੇ ਵਿੱਚ ਵੀ ਟੈਕਨੋਲੋਜੀ, ਡੇ ਟੂ ਡੇ ਜਿਹੜੀ ਟੈਕਨੋਲੋਜੀ ਆ ਰਹੀ ਹੈ, ਉਹ ਸਾਨੂੰ ਹੈਲਪ ਕਰ ਰਹੀ ਹੈ। ਇਹ ਮਸ਼ੀਨ ਯੂ ਐਸ ਤੋਂ ਆਈ ਹੈ, ਠੀਕ ਹੈ। ਇਹਨੂੰ ਦਾ ਵਿੰਸੀ Robot ਕਹਿੰਦੇ ਨੇ। It's very costly machine, but still we are giving treatment at very affordable price to our patients. So ਆਪਾਂ ਟਾਈਮ ਦੇ ਟਾਈਮ ਨਾਲ ਜੋ ਆਪਣਾ ਸਾਡਾ ਕਮਿਟਮੈਂਟ ਹੈ ਪੇਸ਼ੈਂਟਸ ਨੂੰ ਨਾਲ ਕਿ ਕਿ ਬੈਸਟ ਟਰੀਟਮੈਂਟ ਦੇਣਾ ਹੈ, ਉਹ ਅਸੀਂ ਪੇਸ਼ੈਂਟਸ ਨੂੰ ਪ੍ਰੋਵਾਈਡ ਕਰਨ ਲਈ ਆਪਣੇ ਡਾਕਟਰ ਵੀ ਬੈਸਟ ਅਤੇ ਮਸ਼ੀਨ ਵੀ ਬੈਸਟ, ਉਸ ਹਿਸਾਬ ਨਾਲ ਅਸੀਂ ਕੰਮ ਕਰ ਰਹੇ ਹਾਂ।
ਕਿਤੇ ਨਾ ਕਿਤੇ ਤੁਸੀਂ ਅ, ਗੱਲ ਕੀਤੀ ਆ, ਕਰੋੜਾਂ ਰੁਪਏ ਦੀ ਮਸ਼ੀਨ ਆਈ ਆ, ਕੋਈ ਅ, ਇੱਕ ਸਟੈਟ ਹੋਣਗੇ ਕਿ ਕਿੰਨੇ ਕੁ ਕਰੋੜ ਦੀ ਇਹ ਮਸ਼ੀਨ ਆਈ ਆ? ਕਿਉਂਕਿ ਵੱਡੀ ਅ, ਗਿਣਤੀ ਦੇ ਵਿੱਚ ਇੱਕ ਮਸ਼ੀਨ ਨਹੀਂ ਲੱਗੂਗੀ, ਕਿਉਂਕਿ ਪਾਰਕ ਹਸਪੀਟਲ ਇੱਕ ਵੱਡੀ ਚੈਨ ਆ, ਵੱਡੇ ਅ, ਇੱਥੇ ਆਪਰੇਸ਼ਨ ਹੁੰਦੇ ਨੇ, ਕਈ ਲੋਕ ਆਪਰੇਸ਼ਨ ਕਰਾਉਣ ਦੇ ਲਈ ਵੱਡਾ ਲੋਕਾਂ ਦਾ ਟਰਸਟ ਕਹਿ ਸਕਦੇ ਆ। ਕਿ ਇਹ ਮਸ਼ੀਨ ਦੇ ਨਾਲ ਉਹ ਟਰਸਟ ਉੱਦਾਂ ਹੀ ਬਣਿਆ ਰਹੂਗਾ? ਕੋਈ ਡਰ ਤੇ ਨਹੀਂ ਹੈਗਾ ਲੋਕਾਂ ਨੂੰ ਕਿ ਮਸ਼ੀਨ ਦੇ ਰਾਹੀਂ ਕੁਝ ਗਲਤ ਆਪਰੇਸ਼ਨ ਹੋ ਸਕਦਾ ਹੈ? ਕਿਉਂਕਿ ਇੱਕ ਇਨਸਾਨ ਦੇ ਉੱਤੇ ਤੇ ਇੱਕ ਮਸ਼ੀਨ ਦੇ ਉੱਤੇ ਭਰੋਸਾ ਕਰਨਾ ਜ਼ਮੀਨ ਆਸਮਾਨ ਦਾ ਫਰਕ ਆ। ਇਸ ਬਾਰੇ ਕੀ ਕਹੋਗੇ?
ਮੈਂ ਇਸ ਬਾਰੇ ਯਹੀ ਕਹਾਂਗਾ ਕਿ ਆਪਾਂ ਆਪਣੇ ਚਾਰੋਂ ਤਰਫ ਨਜ਼ਰ ਡਾਲ ਕੇ ਦੇਖੀਏ, ਹਰ ਮਸ਼ੀਨ ਨੇ ਮੈਨਕਾਈਂਡ को हेल्प ही करी है। रोबोटिक किडनी ट्रांसप्लांट या रोबोटिक कोई भी सर्जरी हो रही है तो जो सच्चाई है वो सामने आती है, वो है डेटा के थ्रू आती है। तो जितने भी सर्जरी हुई है, जितने भी अभी ऑपरेशंस हुए हैं, हर चीज़ का डेटा वर्ल्ड वाइड मेंटेन किया जाता है। तो वो जो डेटा सजेस्ट करता है वो ये सजेस्ट करता है कि ये बिल्कुल सेफ़ है, ये बहुत अच्छा है। पोस्ट ऑपरेशन मॉर्बिडिटी मॉर्टेलिटी की रेट इससे काफ़ी कम हुई है। सो डेटा कभी झूठ नहीं बोलता और हमें डेफिनेटली टेक्नोलॉजी पे हमेशा भरोसा करना चाहिए।
ਤੇ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਮੈਡੀਕਲ ਸਾਇੰਸ ਦੇ ਵਿੱਚ ਇਹ ਨਵੀਂ ਟੈਕਨੋਲੋਜੀ ਆਈ ਆ, ਜੇਕਰ ਭਾਰਤ ਦੇ ਵਿੱਚ ਗੱਲ ਕਰੀਏ, ਤੁਹਾਡੇ ਵੱਲੋਂ ਦਾਅਵਾ ਕਿ ਬਹੁਤ ਘੱਟ ਮਸ਼ੀਨਾਂ ਨੇ। ਅਮਰੀਕਾ ਦੇ ਵਿੱਚ ਇਹ ਚੀਜ਼ ਕਦੋਂ ਤੋਂ ਹੋ ਰਹੀ ਹੈ ਤੇ ਆਪਣੇ ਭਾਰਤ ਦੇ ਵਿੱਚ ਆਉਣ ਨੂੰ ਇਹਨੂੰ ਕਿੰਨਾ ਸਮਾਂ ਲੱਗ ਗਿਆ?
ये अमेरिका में पिछले मतलब पिछले एक दो decade, one to two decade से ही वो टेक्नोलॉजी आई है और इंडिया में ये लगभग दो हज़ार तेरह चौदह पंद्रह के बाद में इसका चलन थोड़ा बढ़ा है। अभी ये बड़े सेंटर्स पे ही थी, अब chandigarh जैसे सेंटर पे भी हम इसको लेके आए हैं। पार्क हॉस्पिटल ये सुविधा दे रहा है और भी कुछ एक सेंटर हैं जो नॉर्थ इंडिया में दे रहे हैं, लेकिन अभी ये जो सुविधा है लिमिटेड है और धीरे धीरे हमें लगता है कि जिस तरह से इसका प्रचार प्रसार होगा, जिस तरह से लोगों की रुझान बढ़ेगी, पेशेंट खुद चल के जाके मांगने लगेंगे भी हमारा जो है ऑपरेशन Robot द्वारा किया जाए क्योंकि इसमें ये ये फ़ायदे होते हैं, तो बाकी हॉस्पिटल भी इसको अडेप्ट करेंगे।
ਕਿੰਨਾ ਜਿਹੜੀ ਆਮ ਸਰਜਰੀ ਹੁੰਦੀ ਆ ਉਸ ਦੇ ਨਾਲੋਂ ਤੇ ਇਹ ਰੋਬੋਟਿਕ ਸਰਜਰੀ ਦੇ ਵਿੱਚ ਕਿੰਨਾ ਖਰਚੇ ਦਾ ਇਸ ਦੇ ਵਿੱਚ?
Doctor Manav is a urology surgeon.
ਡਾਕਟਰ ਮਾਨਵ ਸਾਡੇ ਨਾਲ ਜੁੜੇ ਨੇ। ਕਿੰਨਾ ਸਰ ਖਰਚਾ ਆਊਗਾ ਜੇਕਰ ਆਪਾਂ ਆਮ ਸਰਜਰੀ ਦੀ ਗੱਲ ਕਰਦੇ ਹਾਂ ਤੇ ਆ ਮਸ਼ੀਨ ਦੇ ਰਾਹੀਂ ਜੇ ਸਰਜਰੀ ਹੁੰਦੀ, ਕਿੰਨਾ ਖਰਚੇ ਦਾ ਫਰਕ ਆਊਗਾ?
देखो, ऐसा है, रोबोटिक के द्वारा जो खर्चा है दो से ढाई लाख ज़्यादा आएगा as compare to normal surgery, है ना। तो रोबोटिक सर्जरी में हमारी रिफाइनमेंट बढ़ जाती है, हमारी स्किल्स बढ़ जाती हैं। ऐसा नहीं है कि Robot सर्जरी कर रहा है, सर्जरी सर्जन ही कर सर्जन सर्जरी ही कर सर्जरी सर्जन करते हैं और Robot के द्वारा सर्जन ही एक कंसोल पे बैठ के सर्जरी करता है।
ਤੇ ਸਰ ਇਹ ਕਿੰਨਾ ਕੁ ਤੁਹਾਨੂੰ ਭਰੋਸਾ ਆ ਕਿ ਇਹ ਜਿਹੜੀ ਟੈਕਨੋਲੋਜੀ ਆ ਤੁਸੀਂ ਨਾਰਥ ਇੰਡੀਆ ਦੇ ਵਿੱਚ ਲੈ ਕੇ ਆਏ ਹੋ, ਤੁਹਾਨੂੰ ਦੇਖ ਕੇ ਹੋਰ ਹਸਪੀਟਲ ਵੀ ਲੈ ਕੇ ਆਉਣਗੇ ਓਬਵੀਅਸ ਜੀ, ਤੇ ਫਿਰ ਰੇਟ ਦੀ ਗੱਲ ਆ ਜਾਂਦੀ ਆ, ਉਹ ਵੀ ਰੇਟ ਇੰਨਾ ਰੱਖਣਗੇ ਜਾਂ ਰੇਟ ਘਟਾਏ ਜਾਣਗੇ ਲੋਕਾਂ ਦੇ ਲਈ?
देखो, ऐसा है कि मिनिमम टू मिनिमम दो से ढाई लाख तो ज़्यादा आएगा ही, है ना। बाकी ऐसा है कि Robot की कॉस्ट भी होती है, क्योंकि हर बार जो इंस्ट्रूमेंट यूज़ होते हैं वो भी हर बार ही नए यूज़ होते हैं, तो उसकी कॉस्ट मेनली रहती है। जो Robot में आर्म्स लगती हैं उसकी कॉस्ट एक्स्ट्रा रहती है, तो वही कॉस्ट होती है जो दो से ढाई लाख ज़्यादा होती है as compare to normal surgery.